ਭਾਈ ਮਰਦਾਨਾ ਜੀ ਧੰਨ ਹਨ, ਜਿਨ੍ਹਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਰਹਿ ਕੇ ਲੰਮਾ ਸਮਾਂ ਬਤੀਤ ਕੀਤਾ, ਰਬਾਬ ਵਜਾਉਣ ਦੀ ਸੇਵਾ ਨਿਭਾਈ ਹੈ। ਇੱਕ ਦਿਨ ਕੀ ਹੋਇਆ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਕੁਝ ਬਚਨ ਕੀਤੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਤੁਹਾਡੇ ਨਾਲ ਰਹਿ ਕੇ ਪਾਤਸ਼ਾਹ ਜੀ ਬੜੇ ਥਾਵਾਂ ਦੀ ਸੈਰ ਕੀਤੀ ਆ, ਤੁਸੀਂ ਉਦਾਸੀਆਂ ਕੀਤੀਆਂ, ਮੈਂ ਤੁਹਾਡੇ ਨਾਲ ਰਿਹਾ, ਮੈਂ ਤੁਹਾਡੇ ਵਿੱਚੋਂ ਹੀ ਰੱਬ ਨੂੰ ਦੇਖਿਆ। ਤੁਸੀਂ ਰੱਬ ਨੂੰ ਜਾਣਦੇ ਹੋ, ਮੈਂ ਤੁਹਾਨੂੰ ਜਾਣਦਾ ਹਾਂ। ਤੁਹਾਡਾ ਕਿਹਾ ਦੁਨੀਆ ਮੰਨਦੀ ਆ, ਮੇਰਾ ਕਿਹਾ ਤੁਸੀਂ ਮੰਨਦੇ ਹੋ। ਮਹਾਰਾਜ, ਤੁਸੀਂ ਉਹ ਵੀ ਧਰਤੀਆਂ ਦਿਖਾ ਦਿੱਤੀਆਂ ਜਿੱਥੇ ਆਮ ਬੰਦਿਆਂ ਦੀ ਪਹੁੰਚ ਨਹੀਂ ਹੈ। ਭਾਈ ਸਾਹਿਬ ਜੀ ਕਹਿਣ ਲੱਗੇ, ਮਹਾਰਾਜ, ਹੁਣ ਇਹ ਬਗਦਾਦ ਦੀ ਧਰਤੀ ਤੇ ਆਪਾਂ ਆਏ ਹਾਂ, ਇੱਥੇ ਤੁਸੀਂ ਪੀਰਾਂ ਨੂੰ ਸੱਚ ਦਿਖਾਇਆ ਹੈ, ਹੁਣ ਵਾਪਸ ਘਰੇ ਚਲੀਏ। ਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਅੱਜ ਤੁਹਾਨੂੰ ਘਰ ਦਾ ਚੇਤਾ ਕਿਵੇਂ ਆ ਗਿਆ? ਤੁਸੀਂ ਸਾਡੇ ਨਾਲ ਰਹਿੰਦੇ ਹੋ, ਪਰ ਇਹ ਗੱਲ ਕਿਵੇਂ ਬਣੀ? ਅੱਜ ਕਹਿਣ ਲੱਗੇ, ਜੇ ਤੇਰਾ ਦਿਲ ਕਰਦਾ ਹੈ ਤੈਨੂੰ ਬਿਨਾਂ ਦੇਰੀ ਕੀਤੇ ਘਰੇ ਪਹੁੰਚਾ ਦਿੰਨੇ ਆ। ਭਾਈ ਮਰਦਾਨਾ ਜੀ ਦੀ ਦੋਸਤੀ ਸੱਚੇ ਪਾਤਸ਼ਾਹ ਜੀ ਦੇ ਨਾਲ ਬਹੁਤ ਗੂੜ੍ਹੀ ਹੈ, ਬਹੁਤ ਇਹਨਾਂ ਵਿੱਚ ਇੱਕ ਡੂੰਘਾ ਰਿਸ਼ਤਾ ਹੈ। ਸੰਗਤ ਜੀ, ਭਾਈ ਮਰਦਾਨਾ ਜੀ ਵੀ ਸਿੱਖ ਆ, ਉਹ ਗੁਰੂ ਜੀ ਦੀ ਸੇਵਕ ਆ, ਰਬਾਬੀ ਵੀ ਆ, ਕੀਰਤਨੇ ਵੀ ਆ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਹੁਤ ਪਿਆਰੇ ਆ। ਇਸ ਕਰਕੇ ਤਾਂ ਆਖਿਆ ਮਹਾਰਾਜ ਨੇ, ਭਾਈ ਮਰਦਾਨਾ ਜੀ, ਤੁਹਾਨੂੰ ਬਿਨਾਂ ਕਿਸੇ ਦੇਰੀ ਤੋਂ ਆਪਾਂ ਘਰੇ ਪਹੁੰਚਾ ਦਿੰਨੇ ਆ, ਉੱਥੇ ਜਾ ਕੇ ਆਪਣੇ ਪਰਿਵਾਰ ਨੂੰ ਮਿਲ ਲੈਣਾ। ਪਰ ਭਾਈ ਸਾਹਿਬ ਜੀ ਕਹਿਣ ਲੱਗੇ, ਮਹਾਰਾਜ, ਮੈਂ ਤਾਂ ਵੈਸੇ ਹੀ ਕਿਹਾ ਸੀ। ਭਾਈ ਮਰਦਾਨਾ ਜੀ ਕਹਿੰਦੇ, ਗੁਰੂ ਸਾਹਿਬ ਜੀ, ਜੇ ਤੁਸੀਂ ਆਪਣੇ ਘਰ ਜਾਓਗੇ ਤਾਂ ਮੈਂ ਆਪਣੇ ਘਰ ਜਾਵਾਂਗਾ, ਤੁਹਾਡੇ ਨਾਲ ਹੀ ਜਾਵਾਂ, ਤੁਹਾਡੇ ਤੋਂ ਬਿਨਾਂ ਮੈਂ ਨਹੀਂ ਜਾਣਾ। ਤੁਸੀਂ ਮੇਰੇ ਨਾਲ ਚੱਲੋਗੇ ਤੇ ਮੈਂ ਜਾਵਾਂਗਾ, ਨਹੀਂ ਤਾਂ ਇੱਥੇ ਹੀ ਠੀਕ ਆ। ਹੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਾਣਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਅੱਗੇ ਕੀ ਹੋਣਾ ਹੈ, ਭਾਈ ਮਰਦਾਨਾ ਜੀ ਉਹਨਾਂ ਨਾਲ ਕੀ ਹੋਣਾ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਤੂੰ ਸਾਡੇ ਤੋਂ ਪਹਿਲਾਂ ਹੀ ਜਾਣਾ ਹੈ। ਗੁਰੂ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਦੇ ਬਚਨ ਕਹਿ ਦਿੱਤੇ ਆ, ਮਰਦਾਨਿਆ, ਇਹ ਸੰਸਾਰ ਦੇ ਵਿੱਚ ਫਿਰ ਮੁੜ ਕੇ ਨਹੀਂ ਆਉਣਾ, ਤੇਰਾ ਜਨਮ ਮਰਨ ਦਾ ਗੇੜ ਅਸੀਂ ਕੱਟ ਦਿੱਤਾ ਹੈ। ਚੱਲਿਆ ਤਾਂ ਤੂੰ ਸਾਡੇ ਤੋਂ ਪਹਿਲਾਂ ਵਾ, ਜਾਣਾ ਹੈ, ਪਰ ਤੈਨੂੰ ਜੀਵਨ ਮੁਕਤ ਕਰ ਦਿੱਤਾ ਹੈ। ਹੁਣ ਸੰਗਤ ਜੀ ਦੇਖੋ, ਭਾਈ ਮਰਦਾਨਾ ਜੀ ਦੇ ਪਿਛਲੇ ਜਨਮਾਂ ਦੀ ਕਿੰਨੀ ਕੁ ਭਗਤੀ ਹੋਏਗੀ ਕਿ ਉਹਨਾਂ ਨੂੰ ਇਸ ਜਨਮ ਦੇ ਵਿੱਚ ਗੁਰੂ ਮਹਾਰਾਜ ਦਾ ਸਾਥ ਮਿਲਿਆ। ਲਗਭਗ ਉਹ 50 ਸਾਲ ਦੇ ਕਰੀਬ ਸਤਿਗੁਰੂ ਜੀ ਦੇ ਨਾਲ ਰਹੇ ਆ। ਮਹਾਰਾਜ ਨੇ ਤੇਰਾ ਸੇਵਾ ਕੀਤੀ ਰਹਿ ਕੇ ਰਬਾਬ ਵਜਾਉਣ ਦੀ। ਹੁਣ ਜੇ ਸਤਿਗੁਰੂ ਮਹਾਰਾਜ ਦੇ ਦਰਸ਼ਨ ਖਿੰਨ ਮਾਤਰ ਵੀ ਕਿਸੇ ਨੂੰ ਹੋ ਜਾਣ, ਕਿੰਨੀ ਉਹਦੇ ਤੇ ਕਿਰਪਾ ਹੋ ਜਾਂਦੀ ਹੈ। ਪਰ ਭਾਈ ਮਰਦਾਨਾ ਜੀ ਧੰਨ ਨੇ ਜਿਨ੍ਹਾਂ ਨੇ ਇੰਨਾ ਲੰਮਾ ਸਮਾਂ ਗੁਰੂ ਸਾਹਿਬ ਜੀ ਨਾਲ ਬਿਤਾਇਆ। ਲਗਭਗ ਸਾਰੀ ਦੁਨੀਆ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਨਾਮ ਲੈਂਦੀ ਆ, ਧੰਨ ਹਨ ਭਾਈ ਮਰਦਾਨਾ ਜੀ ਜਿਨ੍ਹਾਂ ਦਾ ਨਾਮ ਸੰਘ ਆਪਣੇ ਰਸਨਾ ਤੋਂ ਲੈਂਦੀ ਆ, ਤੇ ਧੰਨ ਨੇ ਭਾਈ ਬਾਲਾ ਜੀ ਕਹਿੰਦੇ ਆ ਧੰਨ ਨੇ ਭਾਈ ਮਰਦਾਨਾ ਜੀ ਦੇ ਸਾਥੀ, ਇੱਕ ਖੱਬੇ ਇੱਕ ਸੱਜੇ, ਜਿਹੜੇ ਸੇਵਾ ਕਰਦੇ ਆ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ। ਮਹਾਰਾਜ ਕਹਿਣ ਲੱਗੇ, ਮਰਦਾਨਿਆ ਤੂੰ ਸਾਡੇ ਤੋਂ ਪਹਿਲਾਂ ਹੀ ਜਾਣਾ ਹੈ, ਪਰ ਇਹ ਗੱਲ ਚੇਤੇ ਰੱਖੀ, ਤੇਰਾ ਜਨਮ ਮਰਨ ਫਿਰ ਨਹੀਂ ਹੋਣਾ, ਤੇਰੇ ਬੰਧਨ ਕੱਟੇ ਗਏ। ਜਨਮ ਮਰਨ ਦੋ ਮੈਂ ਨਾਹੀ, ਜਨ ਪਰਉਪਕਾਰੀ ਆਏ। ਤੇ ਸਾਧ ਸੰਗਤ ਜੀ ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾਏ। ਹੁਣ ਗੁਰੂ ਮਹਾਰਾਜ ਕਹਿਣ ਲੱਗੇ, ਤੈਨੂੰ ਜੀਵਨ ਮੁਕਤ ਕਰ ਦਿੱਤਾ ਹੈ। ਭਾਈ ਮਰਦਾਨਾ ਜੀ ਨੂੰ ਪਤਾ ਮਹਾਰਾਜ ਦੇ ਬਚਨ ਅਟਲ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਅੰਤਿਮ ਸਮਾਂ ਨਜ਼ਦੀਕ ਆ, ਤਾਂ ਹੀ ਮਹਾਰਾਜ ਜੀ ਅਜਿਹੇ ਬਚਨ ਕਰ ਰਹੇ ਆ। ਫਿਰ ਭਾਈ ਮਰਦਾਨਾ ਜੀ ਆਪਣੇ ਸਾਰੇ ਮੋਹ ਨੂੰ ਛੱਡ ਕੇ ਗੁਰੂ ਮਹਾਰਾਜ ਨੂੰ ਪੁੱਛਦੇ ਆ, ਮਹਾਰਾਜ ਮੈਨੂੰ ਦੱਸਣਾ ਕਰੋ, ਮੇਰਾ ਇਹ ਸਰੀਰ ਕਿੱਥੇ ਛੁੱਟੇਗਾ, ਮੇਰੀ ਉਮਰ ਕਿੰਨੀ ਰਹਿ ਗਈ ਆ, ਕਿੰਨੇ ਸਵਾਸ ਮੇਰੇ ਬਾਕੀ ਆ? ਮਹਾਰਾਜ ਕਿਰਪਾ ਕਰਕੇ ਮੈਨੂੰ ਦੱਸ ਦਿਓ, ਕਦੋਂ ਕੁ ਤੱਕ ਇਹ ਸਰੀਰ ਵਿੱਚ ਮੈਂ ਰਹਿਣਾ ਹੈ? ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ ਫਿਕਰ ਨਾ ਕਰਨਾ, ਜਿਹੜੀ ਥਾਂ ਤੇਰਾ ਚਲਾਣਾ ਹੋਵੇਗਾ ਉਹ ਬੜੀ ਚੰਗੀ ਥਾਂ ਹੋਏਗੀ, ਜਿਹੜੀ ਥਾਂ ਤੇ ਤੂੰ ਸਰੀਰ ਤਿਆਗਣਾ ਹੈ ਉਹ ਜਗ੍ਹਾ ਬੜੀ ਧੰਨ ਹੋਏਗੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਫਿਰ ਵੀ ਦੱਸ ਦਿਓ, ਅੰਤਰਯਾਮੀ ਹੋ, ਕਿੰਨੀ ਕੁ ਉਮਰ ਮੇਰੀ ਰਹਿ ਗਈ ਆ, ਕਿੰਨੇ ਕੁ ਦਿਨ ਮੈਂ ਹੋਰ ਜੀਵਾਂਗਾ? ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ ਤੁਹਾਡੀ ਉਮਰ ਦੇ 5 ਕੁ ਦਿਨ ਬਾਕੀ ਰਹਿ ਗਏ ਆ। ਕਿੰਨਾ ਸੁਭਾਗਾਂ ਵਾਲਾ ਸਮਾਂ ਸੀ ਭਾਈ ਮਰਦਾਨਾ ਜੀ ਦਾ, ਜਿਹੜਾ ਮਹਾਰਾਜ ਨਾਲ ਬਤੀਤ ਹੋਇਆ। ਯਾਦ ਕਰੋ ਸੰਗਤ ਜੀ, ਪਹਿਲੀ ਵਾਰ ਗੁਰੂ ਸਾਹਿਬ ਦੇ ਪਿਤਾ ਜੀ ਨੇ ਭਾਈ ਮਰਦਾਨਾ ਜੀ ਨੂੰ ਗੁਰੂ ਸਾਹਿਬ ਦੇ ਨਾਲ ਜਦੋਂ ਭੇਜਿਆ ਸੀ, ਉਦੋਂ ਭਾਈ ਸਾਹਿਬ ਦੀ ਉਮਰ ਬੜੀ ਛੋਟੀ ਸੀ। 5 ਸਾਲ ਉਮਰ ਦੇ ਵਿੱਚ ਭਾਈ ਮਰਦਾਨਾ ਜੀ ਮਹਾਰਾਜ ਤੋਂ ਵੱਡੇ ਸੀ। ਮਹਾਰਾਜ ਕਹਿੰਦੇ, ਭਾਈ ਮਰਦਾਨਾ ਜੀ ਹੁਣ ਤੇਰੀ ਉਮਰ 5 ਦਿਨ ਰਹਿ ਗਈ ਆ। ਦੇਖੋ ਭਾਈ ਮਰਦਾਨਾ ਜੀ ਦੀ ਗੁਰੂ ਸਾਹਿਬ ਤੇ ਬਹੁਤ ਸ਼ਰਧਾ ਸੀ। ਉਹਨਾਂ ਨੇ ਬਚਨ ਨੂੰ ਸੱਤ ਕਰਕੇ ਮੰਨਿਆ, ਹੋਰ ਵਿਸ਼ਵਾਸ ਬਣਿਆ। ਕਹਿਣ ਲੱਗੇ, ਮਹਾਰਾਜ ਮੈਨੂੰ ਇੱਕ ਗੱਲ ਦੱਸ ਦਿਓ, ਜਦੋਂ ਮੈਂ ਸਰੀਰ ਤਿਆਗਾਂਗਾ ਕਿ ਤੁਸੀਂ ਮੇਰੇ ਨਾਲ ਹੋਵੋਗੇ? ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਦੇਖੋ ਕਿੰਨਾ ਪਿਆਰ ਹੈ ਸਤਿਗੁਰ ਜੀ ਨਾਲ। ਸਾਧ ਸੰਗਤ ਜੀ ਬਹੁਤ ਵੱਡੀ ਗੱਲ ਆ ਵੀ ਜਦੋਂ ਮੈਂ ਸਰੀਰ ਛੱਡਾਂਗਾ ਮਹਾਰਾਜ ਤੁਸੀਂ ਮੇਰੇ ਨਾਲ ਹੋਵੋਗੇ। ਇੱਥੋਂ ਪਤਾ ਲੱਗਦਾ ਭਾਈ ਮਰਦਾਨਾ ਜੀ ਦੀ ਕਮਾਈ ਦਾ, ਕਿਉਂਕਿ ਉਹ ਚਾਹੁੰਦੇ ਆਖਰੀ ਸਮੇਂ ਦੇ ਵਿੱਚ ਮੈਂ ਸਤਿਗੁਰ ਜੀ ਦੇ ਦਰਸ਼ਨ ਕਰਾਂ, ਮੇਰੀਆਂ ਅੱਖਾਂ ਸਾਹਮਣੇ ਮੇਰੇ ਪਿਆਰੇ ਜੀ ਹੋਣ। ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ ਜਦੋਂ ਤੂੰ ਸਰੀਰ ਤਿਆਗੇਂਗਾ ਅਸੀਂ ਤੇਰੇ ਨਾਲ ਹੀ ਹੋਵਾਂਗੇ। ਭਾਈ ਮਰਦਾਨਾ ਜੀ ਅੰਦਰੋਂ ਗੰਭੀਰ ਹੋ ਗਏ। ਉਹਨਾਂ ਨੂੰ ਕਿਸੇ ਮੌਤ ਦਾ ਡਰ ਨਹੀਂ ਹੈ, ਜੇ ਡਰ ਆ ਉਹ ਇੱਕ ਚੀਜ਼ ਦਾ ਹੀ ਆ ਵੀ ਸਤਿਗੁਰ ਜੀ ਨਾਲੋਂ ਮੈਂ ਵਿਛੜ ਜਾਣਾ ਹੈ। ਗੁਰੂ ਮਹਾਰਾਜ ਨਾਲੋਂ ਵਿਛੋੜੇ ਦਾ ਡਰ ਆ। ਉਹ ਗੁਰੂ ਸਾਹਿਬ ਜੀ ਨਾਲ ਬੇਹੱਦ ਪਿਆਰ ਕਰਦੇ ਆ। ਹੁਣ ਸੱਚੇ ਪਾਤਸ਼ਾਹ ਜੀ ਬਗਦਾਦ ਦੀ ਧਰਤੀ ਤੋਂ ਪੀਰ ਦਸਤਗੀਰ ਤੋਂ ਵਿਦਾ ਲੈ ਕੇ ਅੱਗੇ ਤੁਰ ਗਏ ਆ। ਸੱਚੇ ਪਾਤਸ਼ਾਹ ਜੀ ਹੌਲੀ ਹੌਲੀ ਅਗਲੀਆਂ ਥਾਵਾਂ ਤੇ ਵਿਚਰੀ ਜਾਂਦੇ ਨੇ। ਉਹਨਾਂ ਦਿਨਾਂ ਵਿੱਚ ਭਾਈ ਮਰਦਾਨਾ ਜੀ ਦੇ ਬਹੁਤ ਕੀਰਤਨ ਕੀਤਾ, ਰਬਾਬ ਵਜਾਈ। ਭਾਈ ਮਰਦਾਨਾ ਜੀ ਦੀ ਰਬਾਬ ਵਿੱਚ ਜਾਦੂ ਸੀ। ਜਦੋਂ ਰਬਾਬ ਵਜਾਉਂਦੇ ਕਲਯੁਗ ਪਲਟ ਕੇ ਸਤਯੁਗ ਆ ਜਾਂਦਾ ਸੀ।
ਭਾਈ ਸਾਹਿਬ ਦੀ ਰਬਾਬ ਵਿੱਚ ਇੰਨੀ ਤਾਕਤ ਸੀ, ਕਈ ਵਾਰੀ ਇਹ ਧੁਨ ਨੂੰ ਸੁਣਨ ਵਾਸਤੇ ਪਸ਼ੂ ਪੰਛੀ ਇੱਕ ਜਗ੍ਹਾ ਟਿਕ ਕੇ ਬਹਿ ਜਾਂਦੇ ਸੀ। ਮਨੁੱਖ ਤਾਂ ਕੀ, ਪਸ਼ੂਆਂ ਦੀ ਬਿਰਤੀ ਵੀ ਇਕਾਗਰ ਹੋ ਜਾਂਦੀ ਸੀ। ਸਾਧ ਸੰਗਤ ਜੀ, ਹੁਣ ਕਰਦੇ 4 ਦਿਨ ਬੀਤ ਗਏ ਆ। ਹੁਣ ਅੱਜ ਦੀ ਰਾਤ ਭਾਈ ਮਰਦਾਨਾ ਜੀ ਜਦੋਂ ਆਰਾਮ ਕਰ ਰਹੇ ਆ, ਉਹਨਾਂ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਕੀ ਦੇਖਿਆ? ਬੜਾ ਕੁਝ। ਅਗਲੇ ਦਿਨ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨੂੰ ਆਪਣੇ ਸੁਪਨੇ ਬਾਰੇ ਦੱਸਿਆ ਹੈ। ਕਹਿਣ ਲੱਗੇ, ਮਹਾਰਾਜ ਮੈਨੂੰ ਸੁਪਨਾ ਆਇਆ। ਕੈਸਾ ਸੁਪਨਾ? ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਲੋਕਾਂ ਨੂੰ ਧਰਤੀ ਵਿੱਚ ਦੱਬ ਦਿੱਤਾ ਸੀ, ਉਹਨਾਂ ਨੂੰ ਬਾਹਰ ਕੱਢ ਕੇ ਮਹਾਰਾਜ ਸਾੜਿਆ ਜਾ ਰਿਹਾ ਹੈ। ਭਾਈ ਮਰਦਾਨਾ ਜੀ ਦੇ ਪਰਿਵਾਰ ਵਿੱਚ ਲੋਕਾਂ ਨੂੰ ਮਰਨ ਤੋਂ ਬਾਅਦ ਦਫਨਾਇਆ ਜਾਂਦਾ ਸੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਮਰੇ ਹੋਏ ਲੋਕਾਂ ਨੂੰ ਜ਼ਮੀਨ ਚੋਂ ਕੱਢ ਕੱਢ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਮੇਰੇ ਸਰੀਰ ਦੀ ਅੰਤਿਮ ਕਿਰਿਆ ਆਪ ਜੀ ਕਿਸ ਤੋਂ ਕਰੋਗੇ? ਮੈਂ ਇਹ ਚਾਹੁੰਦਾ ਹਾਂ ਮੇਰੇ ਸਰੀਰ ਦਾ ਵੀ ਅੰਤਿਮ ਸੰਸਕਾਰ ਕਰ ਦੇਣਾ, ਮੈਨੂੰ ਤੁਸੀਂ ਦਫਨਾ ਨਾ ਕਰਨਾ, ਮੇਰੀ ਕਬਰ ਨਾ ਬਣਾਉਣਾ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਮਰਦਾਨਾ ਜੀ ਜਿਵੇਂ ਤੇਰੀ ਇੱਛਾ ਹੈ ਅਸੀਂ ਤੇਰੇ ਸਰੀਰ ਦਾ ਸੰਸਕਾਰ ਕਰਾਂਗੇ। ਜੇ ਤੇਰੇ ਸਰੀਰ ਨੂੰ ਅਸੀਂ ਦਫਨਾਇਆ ਫਿਰ ਸਾਡੇ ਸਿਰ ਭਾਰ ਪਵੇਗਾ, ਕਿਉਂਕਿ ਇਹ ਤੇਰੀ ਇੱਛਾ ਹੈ। ਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆ ਤੂੰ ਦੱਸ ਹੋਰ ਤੇਰੇ ਹਿਰਦੇ ਵਿੱਚ ਕੀ ਕੀ ਇੱਛਾ ਹੈ? ਮਹਾਰਾਜ ਭਾਈ ਮਰਦਾਨਾ ਜੀ ਨਾਲ ਬਹੁਤ ਪਿਆਰ ਕਰਦੇ ਆ, ਕਦੇ ਕਦੇ ਥੋੜ੍ਹਾ ਮਜ਼ਾਕ ਵੀ ਕਰ ਲੈਂਦੇ ਆ। ਫਿਰ ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ ਤੇਰੇ ਬਚਨ ਸੀ, ਤੂੰ ਵਾਰ-ਵਾਰ ਆਖਦਾ ਸੀ ਮੈਨੂੰ ਭੁੱਖ ਲੱਗੀ ਹੈ, ਮੈਨੂੰ ਭੁੱਖ ਲੱਗੀ ਹੈ। ਤੇ ਮਹਾਰਾਜ ਕਹਿੰਦੇ, ਭਾਈ ਮਰਦਾਨਾ ਜੀ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ, ਜਿੱਥੇ ਜਿੱਥੇ ਬੰਦੇ ਦਾ ਦਾਣਾ ਪਾਣੀ ਹੁੰਦਾ ਉਹਨੂੰ ਉੱਥੇ ਜਾਣਾ ਹੀ ਪੈਂਦਾ ਹੈ। ਭਾਈ ਮਰਦਾਨਾ ਜੀ ਜਦੋਂ ਦਾਣਾ ਪਾਣੀ ਮੁੱਕ ਜਾਂਦਾ, ਸਮਝ ਲਓ ਬੰਦਾ ਵੀ ਮੁੱਕ ਜਾਂਦਾ, ਕਿਉਂਕਿ ਇੱਥੇ ਕਈ ਵਿਦਵਾਨ ਜਿਹੜੇ ਆ ਉਹਨਾਂ ਦੇ ਬਹੁਤ ਮਤਭੇਦ ਆ। ਭਾਈ ਮਰਦਾਨਾ ਜੀ ਦੇ ਅਕਾਲ ਚਲਾਣਾ ਨੂੰ ਲੈ ਕੇ ਕਈ ਵਿਦਵਾਨ ਤਾਂ ਮੰਨਦੇ ਆ ਕਿ ਭਾਈ ਸਾਹਿਬ ਜੀ ਨੇ ਆਪਣਾ ਸਰੀਰ ਅਫਗਾਨਿਸਤਾਨ ਦੇ ਵਿੱਚ ਖੁਰਮ ਦਰਿਆ ਜਾਂ ਨਦੀ ਦੇ ਕੰਢੇ ਕੁਰਮ ਨਗਰ ਵਿੱਚ ਸਰੀਰ ਛੱਡਿਆ। ਕਈ ਕਹਿੰਦੇ ਨੇ ਨਹੀਂ, ਉਹਨਾਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਆਪਣਾ ਸਰੀਰ ਛੱਡਿਆ ਹੈ। ਤੇ ਇਹ ਸਾਰੇ ਵਿਦਵਾਨ ਸਹਿਮਤ ਹੁੰਦੇ ਆ ਕਿ ਉਹਨਾਂ ਦਾ ਅੰਤਿਮ ਸੰਸਕਾਰ ਸਤਿਗੁਰੂ ਮਹਾਰਾਜ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਹੈ। ਇਹਦੇ ਲਈ ਸਾਰੇ ਹੀ ਵਿਦਵਾਨ ਸਹਿਮਤ ਹੁੰਦੇ ਆ। ਹੁਣ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਚਲੋ ਹੁਣ ਤੁਹਾਡਾ ਦਾਣਾ ਪਾਣੀ ਕੁਰਮਪੁਰ ਜਾਂ ਕਈ ਇਤਿਹਾਸਕਾਰ ਜਿਹੜੇ ਇਹਨੂੰ ਖੁਰਮਪੁਰ ਵੀ ਕਹਿੰਦੇ ਆ, ਉਸ ਸਮੇਂ ਉੱਥੇ ਬੜਾ ਸੋਹਣਾ ਸ਼ਹਿਰ ਵਸਿਆ ਸੀ। ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਸ਼ਹਿਰ ਦੇ ਬਾਜ਼ਾਰ ਵਿੱਚ ਚਲੇ ਗਏ। ਭਾਈ ਸਾਹਿਬ ਨੂੰ ਪਤਾ ਹੈ ਕਿ ਅੱਜ ਦਾ ਦਿਨ ਆਖਰੀ ਹੈ, ਮਹਾਰਾਜ ਦਾ ਬਚਨ ਹੈ ਕਿ ਆਖਰੀ ਸਮੇਂ ਅਸੀਂ ਤੁਹਾਡੇ ਨਾਲ ਹੋਵਾਂਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਲਿਆ ਤੇ ਆਖਿਆ, ਭਾਈਆ ਭੋਜਨ ਛਕ ਲੈ, ਤੇਰਾ ਅੰਤਿਮ ਭੋਜਨ ਇੱਥੇ ਹੀ ਹੈ, ਪਰਮਾਤਮਾ ਨੇ ਲਿਖਿਆ ਹੈ।
ਪੰਜਵੇਂ ਦਿਨ ਅਖੀਰਲਾ ਭੋਜਨ ਛਕਾਇਆ। 3 ਘੜੀਆਂ ਦਿਨ ਦੀਆਂ ਰਹਿ ਗਈਆਂ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਚਲੋ ਆਪਾਂ ਨਗਰ ਤੋਂ ਬਾਹਰ ਚਲੀਏ। ਨਗਰ ਦੇ ਬਾਹਰ ਜਿੱਥੇ ਖੁੱਲ੍ਹੀ ਥਾਂ ਹੈ, ਮਹਾਰਾਜ ਉੱਥੇ ਥਾਂ 'ਤੇ ਜਾ ਕੇ ਬੈਠ ਗਏ। ਸਤਿਗੁਰ ਨੇ ਭਾਈ ਸਾਹਿਬ ਨੂੰ ਆਪਣੇ ਸਾਹਮਣੇ ਬਿਠਾ ਲਿਆ। ਹੁਣ ਸਤਿਗੁਰ ਮਹਾਰਾਜ ਪੁੱਛਦੇ ਆ, ਭਾਈ ਮਰਦਾਨਾ ਜੀ, ਕੀ ਹਾਲ ਹੈ ਆਪ ਜੀ ਦੀ ਸਿਹਤ ਦਾ, ਹੁਣ ਦੱਸੋ। ਭਾਈ ਮਰਦਾਨਾ ਜੀ ਨੇ ਹੱਥ ਜੋੜੇ, ਕਹਿਣ ਲੱਗੇ, ਮਹਾਰਾਜ ਹੁਣ ਤਾਂ ਇਉਂ ਲੱਗਦਾ ਵੀ ਜਾਣ ਦੀ ਤਿਆਰੀ ਆ। ਮਹਾਰਾਜ ਮੇਰੀ ਹੁਣ ਕੋਈ ਖੁਆਇਸ਼ ਨਹੀਂ ਰਹਿ ਗਈ। ਭਾਈ ਸਾਹਿਬ ਨੇ ਦੋਵੇਂ ਹੱਥ ਜੋੜੇ, ਮਹਾਰਾਜ ਨੂੰ ਮੱਥਾ ਟੇਕਿਆ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਹਾਨੂੰ ਜਾਣ ਦੀ ਸੋਝੀ ਕਿਵੇਂ ਹੋ ਗਈ, ਪਤਾ ਕਿਵੇਂ ਲੱਗਿਆ ਚਲੇ ਜਾਣਾ ਹੈ? ਭਾਈ ਸਾਹਿਬ ਜੀ ਕਹਿਣ ਲੱਗੇ, ਮੈਨੂੰ ਕਿੱਥੇ ਪਤਾ ਚੱਲਣਾ ਸੀ ਮਹਾਰਾਜ, ਇਹ ਤਾਂ ਸਭ ਤੁਹਾਡੀ ਹੀ ਕਿਰਪਾ ਹੈ। ਮਹਾਰਾਜ ਕਹਿਣ ਲੱਗੇ, ਮਰਦਾਨਿਆ, ਇਸ ਵਕਤ ਤੇਰੀ ਕੀ ਅਵਸਥਾ ਹੈ, ਸੁਣਿਓ ਧਿਆਨ ਦੇ ਨਾਲ। ਸਾਧ ਸੰਗਤ ਜੀ, ਭਾਈ ਸਾਹਿਬ ਜੀ ਕੀ ਕਹਿੰਦੇ ਆ? ਕਹਿਣ ਲੱਗੇ, ਤੁਹਾਡੀ ਕਿਰਪਾ ਦੇ ਸਦਕਾ ਜਿਹੜੀ ਨਾਭੀ ਦੇ ਵਿੱਚ ਸਵਾਂਸਾਂ ਦੀ ਗੰਢ ਹੈ ਮਹਾਰਾਜ, ਉਹ ਖੁੱਲ੍ਹ ਚੁੱਕੀ ਹੈ। ਜਨਮ sakhi 'ਚ ਲਿਖਿਆ ਹੋਇਆ, ਜਦੋਂ ਇਹ ਗੱਲ ਚੱਲ ਰਹੀ ਸੀ, ਭਾਈ ਮਰਦਾਨਾ ਜੀ ਨੇ ਕਿਹਾ ਮੇਰੇ 90 ਸਵਾਸ ਬਾਕੀ ਨੇ। ਪਰ ਭਾਈ ਸੰਤੋਖ ਜੀ ਲਿਖਦੇ ਆ ਕਿ ਭਾਈ ਮਰਦਾਨਾ ਜੀ ਨੇ ਇੱਥੇ ਕਿਹਾ ਸੀ, ਮਹਾਰਾਜ ਮੇਰੇ 9 ਸਵਾਸ ਬਾਕੀ ਨੇ। ਸੰਗਤ ਜੀ, ਇੰਨੀ ਬਰੀਕੀ ਵਿੱਚ ਗੱਲਾਂ ਕਈ ਵਾਰ ਸਾਨੂੰ ਪਤਾ ਨਹੀਂ ਲੱਗਦੀਆਂ, ਕਿਉਂਕਿ ਇਤਿਹਾਸਕਾਰ ਜਿਹੜੇ ਹੁੰਦੇ ਆ ਉਹ ਉਹਨਾਂ ਦੇ ਇੱਕ ਸਰੀਰ ਦੀ, ਉਹਨਾਂ ਦੇ ਇੱਕ ਸੋਚਣ ਦੀ ਇੱਕ ਸ਼ਮਤਾ ਹੁੰਦੀ ਆ, ਉਸ ਮੁਤਾਬਕ ਲਿਖਦੇ ਆ, ਤਾਂ ਉਹ ਖੋਜ ਕਰਦੇ ਆ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋਈ ਆ, ਤਾਂ ਇਹਨਾਂ ਚੀਜ਼ਾਂ ਦਾ ਗਿਆਨ ਫਿਰ ਹੁੰਦਾ ਬੰਦੇ ਨੂੰ, ਚੀਜ਼ਾਂ ਦਾ ਫਿਰ ਪਤਾ ਲੱਗਦਾ। ਉਸ ਵੇਲੇ ਭਾਈ ਬਾਲਾ ਜੀ ਇਹਦੇ ਗਵਾਹ ਨੇ, ਕਹਿਣ ਲੱਗੇ ਮੈਂ ਮਹਾਰਾਜ ਦੇ ਨਾਲ ਸੀ। ਮੈਨੂੰ ਮਹਾਰਾਜ ਕਹਿੰਦੇ, ਭਾਈ ਬਾਲਾ ਜੀ ਇਹਨਾਂ ਦੇ ਸਵਾਸ ਗਿਣੋ। ਭਾਈ ਬਾਲਾ ਜੀ ਕਹਿੰਦੇ, ਜਦੋਂ ਭਾਈ ਮਰਦਾਨਾ ਜੀ ਨੇ 9 ਸਵਾਸ ਆਏ, ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਤੇ ਸਿਰ ਰੱਖ ਦਿੱਤਾ। ਭਾਈ ਬਾਲਾ ਜੀ ਨੇ ਭਾਈ ਮਰਦਾਨਾ ਜੀ ਨੂੰ ਹੱਥ ਲਾ ਕੇ ਦੇਖਿਆ ਹੈ ਤਾਂ ਉਹਨਾਂ ਦੇ ਸਵਾਸ ਨਹੀਂ ਸੀ ਚੱਲ ਰਹੇ, ਦੇਹ ਤਿਆਗ ਚੁੱਕੇ ਸੀ। ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ ਮੈਨੂੰ ਇਉਂ ਜਾਪਦਾ ਹੈ ਜਿਵੇਂ ਭਾਈ ਮਰਦਾਨਾ ਜੀ ਦੇ ਸਵਾਸ ਹੁਣ ਪੂਰੇ ਹੋ ਗਏ ਆ। ਮਹਾਰਾਜ ਭਾਈ ਮਰਦਾਨਾ ਜੀ ਆਪ ਜੀ ਵਿੱਚ ਲੀਨ ਹੋ ਗਏ ਆ। ਹੁਣ ਭਾਈ ਬਾਲਾ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ, ਮਹਾਰਾਜ ਭਾਈ ਮਰਦਾਨਾ ਜੀ ਨੂੰ ਬੜੀ ਸੌਖੀ ਮੌਤ ਆਈ ਹੈ, ਬੜਾ ਸੌਖੇ ਹੀ ਸਰੀਰ ਤਿਆਗ ਦਿੱਤਾ ਹੈ। ਜਿਵੇਂ ਹਾਥੀ ਆਪਣੇ ਗਲ ਵਿੱਚੋਂ ਫੁੱਲਾਂ ਦੀ ਮਾਲਾ ਉਤਾਰ ਦਿੰਦਾ ਆ, ਇਵੇਂ ਸਰੀਰ ਛੱਡ ਗਿਆ। ਸੱਚੇ ਪਾਤਸ਼ਾਹ ਜੀ, ਇਹ ਤਾਂ ਕੀ ਹੋਇਆ? ਇਹਨਾਂ ਨੇ ਆਪ ਜੀ ਦਾ ਸੰਗ ਕੀਤਾ ਹੈ, ਇਸ ਕਰਕੇ ਇੰਨੀ ਸੌਖੀ ਮੌਤ ਆਈ ਆ। ਸੌਖੀ ਮ੍ਰਿਤ ਆਣੀ ਸੁਭਾਵਿਕ ਸੀ। ਮਹਾਰਾਜ ਜੀ ਭਾਈ ਬਾਲਾ ਜੀ ਨੂੰ ਕਹਿੰਦੇ, ਛੇਤੀ ਕਰੋ, ਹੁਣ ਆਪਾਂ ਇਹਨਾਂ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰੀਏ। ਭਾਈ ਮਰਦਾਨਾ ਜੀ ਦਾ ਸਰੀਰ ਸ਼ਾਂਤ ਹੋ ਗਿਆ। ਇੱਕ ਪਾਸੇ ਰਬਾਬ ਪਈ ਹੋਈ ਆ, ਸੱਚੇ ਪਾਤਸ਼ਾਹ ਜੀ ਨੇ ਜੋ ਭਾਈ ਮਰਦਾਨਾ ਜੀ ਨੂੰ ਲੈ ਕੇ ਦਿੱਤੀ ਸੀ, ਤੇ ਫਿਰ ਸਤਿਗੁਰ ਮਹਾਰਾਜ ਜੋ ਆਪਣੇ ਸਰੀਰ ਉੱਪਰ ਵਸਤਰ ਰੱਖਦੇ ਹੁੰਦੇ ਸੀ ਹਮੇਸ਼ਾ ਆਪਣੇ ਪਾਸ, ਉਹਨਾਂ ਨੇ ਉਹੀ ਵਸਤਰ ਭਾਈ ਮਰਦਾਨਾ ਜੀ ਦੇ ਸਰੀਰ ਤੇ ਪਾ ਦਿੱਤੇ ਤੇ ਇੱਕ ਵਸਤਰ ਭਾਈ ਬਾਲਾ ਜੀ ਨੇ ਪਾ ਦਿੱਤਾ।
ਭਾਈ ਮਰਦਾਨਾ ਜੀ ਇਸ ਤਰ੍ਹਾਂ ਪੂਰੇ ਸ਼ਾਂਤ ਨੇ, ਪਰ ਚਿਹਰੇ ਉੱਪਰ ਉਹਨਾਂ ਦੇ ਬੜਾ ਨੂਰ ਆ। ਤੇ ਸਤਿਗੁਰੂ ਮਹਾਰਾਜ ਜੀ ਨੂੰ ਕਹਿਣ ਲੱਗੇ, ਭਾਈ ਬਾਲਾ ਜੀ, ਗੁਰੂ ਮਹਾਰਾਜ ਜੀ ਹੁਣ ਅੰਤਿਮ ਸੰਸਕਾਰ ਦੀ ਤਿਆਰੀ ਕਰਦੇ ਹਾਂ ਜੀ, ਲੱਕੜਾਂ ਇਕੱਠੀਆਂ ਕਰਨੀਆਂ ਭਾਈ ਬਾਲਾ ਜੀ ਨੇ ਸ਼ੁਰੂ ਕਰ ਦਿੱਤੀਆਂ ਤੇ ਭਾਈ ਮਰਦਾਨਾ ਜੀ ਦਾ ਸਰੀਰ ਉਹਨਾਂ ਲੱਕੜਾਂ ਉੱਪਰ ਰੱਖਿਆ ਗਿਆ। ਜਨਮ sakhi ਦੇ ਬੋਲ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਲਾਂਬੂ ਲਾਇਆ। ਭਾਈ ਮਰਦਾਨਾ ਜੀ ਦੇ ਬਹੁਤ ਵੱਡੇ ਭਾਗ ਆ, ਖੁਦ ਪਰਮੇਸ਼ਵਰ ਨਿਰੰਕਾਰ ਸਰੂਪ ਜਗਤ ਦੇ ਬਾਨੀ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਭਾਈ ਮਰਦਾਨਾ ਜੀ ਦੇ ਸਰੀਰ ਦਾ ਸੰਸਕਾਰ ਕੀਤਾ, ਆਖਰੀ ਕਿਰਿਆ ਕੀਤੀ। ਭਾਵੇਂ ਇੱਕ ਵਿਦਵਾਨ ਇਹ ਗੱਲ ਨਹੀਂ ਸਹਿਮਤ ਹੁੰਦੀ, ਉਹ ਕਹਿੰਦੇ ਜਲ ਪ੍ਰਵਾਹ ਕੀਤਾ ਸੀ, ਕਈ ਕਹਿੰਦੇ ਦਫਨਾਇਆ ਸੀ, ਪਰ ਬਹੁਤੇ ਵਿਦਵਾਨ ਕਹਿੰਦੇ ਆ ਅੰਤਿਮ ਸੰਸਕਾਰ ਕੀਤਾ ਸੀ। ਤੇ ਜਦੋਂ ਭਾਈ ਮਰਦਾਨਾ ਜੀ ਦੇ ਸਰੀਰ ਦਾ ਸੰਸਕਾਰ ਕੀਤਾ, ਜਿੰਨਾ ਸਮਾਂ ਸੰਸਕਾਰ ਪੂਰਾ ਨਹੀਂ ਸੀ ਹੋਇਆ, ਭਾਈ ਬਾਲਾ ਜੀ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉੱਥੇ ਕੋਲ ਹੀ ਬੈਠੇ ਰਹੇ ਜਿੱਥੇ ਅੰਤਿਮ ਸੰਸਕਾਰ ਹੋ ਰਿਹਾ ਸੀ। ਚਿਖਾ ਪਾਸ ਬੈਠ ਕੇ ਉੱਥੇ ਸਿਮਰਨ ਕੀਤਾ। ਮਹਾਰਾਜ ਨੇ ਬਾਣੀ ਗਾਈ ਆਈ ਹੈ। ਕਿੱਡੀ ਵੱਡੀ ਗੱਲ ਹੈ ਜੀ, ਆਪਣੇ ਆਪ ਦੇ ਵਿੱਚ ਸ਼ਿਖਾ ਬਲ ਰਹੀ ਆ। ਸਤਿਗੁਰੂ ਮਹਾਰਾਜ ਜੀ ਉੱਥੇ ਸ਼ਬਦ ਪੜ੍ਹ ਰਹੇ ਆ। ਭਾਈ ਮਰਦਾਨਾ ਜੀ ਨਹੀਂ ਰਹੇ, ਪਰ ਉਹਨਾਂ ਦੀ ਹੁਣ ਰਬਾਬ ਜ਼ਰੂਰ ਹੈ। ਜਿਵੇਂ ਸੰਗਤ ਜੀ ਦੇਖੋ, ਅਸੀਂ ਸ਼ਹੀਦਾਂ ਨੂੰ, ਸਿੰਘਾਂ ਨੂੰ ਯਾਦ ਕਰਦੇ ਹਾਂ, ਪੁਰਾਤਨ ਜਿਹੜਾ ਇਤਿਹਾਸ ਉਹਨੂੰ ਵਿਚਾਰਦੇ ਹਾਂ ਤੇ ਬ੍ਰਹਮ ਗਿਆਨੀਆਂ ਨੂੰ ਯਾਦ ਕਰਦੇ ਹਾਂ। ਉੱਦਾਂ ਸਾਨੂੰ ਭਾਈ ਮਰਦਾਨਾ ਜੀ ਉਹਨਾਂ ਦੀ ਵੱਡੀ ਦੇਣ ਆ, ਉਹਨਾਂ ਨੂੰ ਵੀ ਸਾਨੂੰ ਭੁੱਲਣਾ ਨਹੀਂ ਚਾਹੀਦਾ, ਯਾਦ ਰੱਖਣਾ ਚਾਹੀਦਾ। ਧੰਨ ਹਨ ਭਾਈ ਮਰਦਾਨਾ ਜੀ, ਉਹ ਕੋਈ ਛੋਟੀ ਮੋਟੀ ਹਸਤੀ ਨਹੀਂ ਸੀ। ਕਿੰਨੇ ਜਨਮਾਂ ਦਾ ਤਪ ਹੋਵੇਗਾ ਜੋ ਮਹਾਰਾਜ ਦੇ ਸਾਥੀ ਬਣੇ ਤੇ ਗੁਰੂ ਮਹਾਰਾਜ ਨਾਲ ਵਿਦਵਾਨਾਂ ਮੁਤਾਬਕ 54 ਸਾਲ ਉਹਨਾਂ ਨੇ ਬਤੀਤ ਕੀਤੇ ਆ। ਕਈ ਇਹ ਵੀ 47 ਸਾਲ ਮੰਨਦੇ ਆ, ਪਰ ਲਗਭਗ 50 ਸਾਲ ਤੋਂ ਵੱਧ ਕਈ ਵਿਦਵਾਨ ਕਹਿੰਦੇ 54 ਸਾਲ ਸੇਵਾ ਨਿਭਾਈ ਆ। ਤੇ ਭਾਈ ਮਰਦਾਨਾ ਜੀ ਦਾ ਜਿਹੜਾ ਜਨਮ ਹੈ ਉਹ ਰਾਏ ਭੋਏ ਦੀ ਤਲਵੰਡੀ ਹੋਇਆ। ਤੇ ਭਾਈ ਮਰਦਾਨਾ ਜੀ ਉਹਨਾਂ ਦੇ ਪਿਤਾ ਜੀ ਦਾ ਨਾਮ ਜੋ ਹੈ ਭਾਈ ਬੱਧਰਾ ਜੀ ਹੈ। ਮਾਤਾ ਜੀ ਧੰਨ ਮਾਤਾ ਲੱਖੋ ਜੀ, ਉਹਨਾਂ ਦੀ ਕੁੱਖੋਂ 1459 ਈਸਵੀ ਨੂੰ ਹੋਇਆ ਮੰਨਿਆ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦਾ ਪ੍ਰਕਾਸ਼ 1469 ਨੂੰ, 10 ਸਾਲ ਦਾ ਫਰਕ ਆ। ਬਹੁਤੇ ਵਿਦਵਾਨ ਇਹ ਗੱਲ ਨਾਲ ਸਹਿਮਤ ਨੇ ਕਿ ਭਾਈ ਮਰਦਾਨਾ ਜੀ ਸਤਿਗੁਰੂ ਜੀ ਤੋਂ ਉਮਰ ਕਰਕੇ 10 ਸਾਲ ਵੱਡੇ ਸੀ। ਜਿਵੇਂ ਬੇਬੇ ਨਾਨਕੀ ਜੀ 5 ਸਾਲ ਵੱਡੇ, ਭਾਈ ਮਰਦਾਨਾ ਜੀ 10 ਸਾਲ ਵੱਡੇ ਸੀ। ਕਿਤੇ ਕਿਤੇ ਭਾਈ ਮਰਦਾਨਾ ਜੀ ਨੂੰ 5 ਸਾਲ ਵੀ ਦੱਸਿਆ ਗਿਆ ਹੈ, ਪਰ ਬਹੁਤੇ ਵਿਦਵਾਨ 10 ਸਾਲ ਹੀ ਮੰਨਦੇ ਹਨ ਜੀ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਸਤਿਗੁਰੂ ਮਹਾਰਾਜ ਦੀ ਏਡੀ ਕਿਰਪਾ ਹੋਈ, ਬਚਪਨ ਵਿੱਚ ਭਾਈ ਮਰਦਾਨਾ ਜੀ ਦਾ ਨਾਂ ਦਾਨਾ ਰੱਖਿਆ ਗਿਆ। ਆਪ ਜੀ ਦੇ ਪਿਤਾ ਜੀ ਜਜਮਾਨਾਂ ਦੇ ਘਰ ਵਿੱਚ ਜਾ ਕੇ ਗਾਉਣ ਵਜਾਉਣ ਦਾ ਕੰਮ ਕਰਦੇ ਸੀ ਤੇ ਆਪ ਜੀ ਨੇ ਮਾਤਾ ਜੀ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਿਆ ਕਰਦੇ ਸੀ। ਗਰੀਬੀ ਸੀ ਘਰ ਵਿੱਚ, ਇਵੇਂ ਪਰਿਵਾਰ ਦਾ ਗੁਜ਼ਾਰਾ ਹੁੰਦਾ ਸੀ। 10 ਸਾਲ ਬਾਅਦ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਮਹਿਤਾ ਕਾਲੂ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ। ਇਹ ਖਬਰ ਸੁਣਦਿਆਂ ਸਾਰ ਭਾਈ ਬੱਧਰਾ ਜੀ ਆਪਣੇ ਸੁਪੁੱਤਰ ਦਾਨੇ ਨੂੰ ਸੋਹਣੇ ਕੱਪੜੇ ਪਵਾ ਕੇ ਹੱਥ ਵਿੱਚ ਸਾਜ਼ ਲੈ ਕੇ ਮਹਿਤਾ ਕਾਲੂ ਜੀ ਦੇ ਘਰ ਵਿੱਚ ਵੱਲ ਤੁਰ ਪਏ।
ਇਹ ਪਹਿਲਾਂ ਦੀ ਗੱਲ ਹੈ। ਵਧਾਈਆਂ ਦਿੰਦੇ ਆ ਤੇ ਭਾਈ ਦਾਨਾ ਜੀ ਸੱਚੇ ਪਾਤਸ਼ਾਹ ਜੀ ਦੇ ਚਿਹਰੇ ਨੂੰ ਦੇਖ ਕੇ ਖੁਸ਼ ਹੋ ਗਏ। ਮਹਾਰਾਜ ਦੀ ਬਚਪਨ ਅਵਸਥਾ ਹੈ। ਦੇਖੋ ਉਹ ਵੀ ਦਿਨ ਸੀ। ਉਸ ਤੋਂ ਬਾਅਦ ਫਿਰ ਆਉਣਾ ਜਾਣਾ ਲੱਗਿਆ ਰਿਹਾ। ਜਦੋਂ ਭਾਈ ਮਰਦਾਨਾ ਜੀ 15 ਕੁ ਸਾਲ ਦੇ ਹੋ ਗਏ, ਉਹਨਾਂ ਦਾ ਵਿਆਹ ਬੀਬੀ ਲੱਖੀ ਨਾਲ ਹੋਇਆ। ਇਸ ਤੋਂ ਬਾਅਦ ਘਰ ਵਿੱਚ ਦੋ ਪੁੱਤਰਾਂ ਨੇ ਜਨਮ ਲਿਆ। ਇੱਕ ਦਾ ਨਾਮ ਸੀ ਸ਼ਹਿਜ਼ਾਦਾ, ਦੂਜੇ ਦਾ ਨਾਮ ਸੀ ਰਜਾਦਾ। ਇੱਕ ਬੇਟੀ ਵੀ ਹੋਈ ਜਿਸ ਦਾ ਨਾਮ ਬੀਬੀ ਕਾਕੋ ਜੀ ਰੱਖਿਆ ਗਿਆ। ਇਹ ਤਾਂ ਭਾਈ ਮਰਦਾਨਾ ਜੀ ਦਾ ਪਰਿਵਾਰ ਸੀ, ਪਰ ਉਹ ਵੀ ਦਿਨ ਸੀ ਜਦੋਂ ਇੱਕ ਦਿਨ ਭਾਈ ਮਰਦਾਨਾ ਜੀ ਉਹ ਉਸ ਵਕਤ ਜਦੋਂ ਸਤਿਗੁਰੂ ਮਹਾਰਾਜ ਨਾਲ ਉਹਨਾਂ ਦਾ ਮਿਲਾਪ ਹੁੰਦਾ ਹੈ, ਉਦੋਂ ਸਤਿਗੁਰੂ ਜੀ ਮਹਾਰਾਜ ਇਹਨਾਂ ਦਾ ਨਾਮ ਬਦਲ ਦਿੰਦੇ ਆ। ਸੱਚੇ ਪਾਤਸ਼ਾਹ ਜੀ ਇਕਾਂਤ ਵਿੱਚ ਬੈਠੇ ਸੀ। ਮਹਾਰਾਜ ਦੇ ਕੰਨਾਂ ਵਿੱਚ ਭਾਈ ਮਰਦਾਨਾ ਜੀ ਦੀ ਮਿੱਠੀ ਮਿੱਠੀ ਗਾਉਣ ਦੀ ਆਵਾਜ਼ ਪਈ। ਇੱਕੋ ਦਮ ਮਹਾਰਾਜ ਉਹ ਧੂਣੀ ਦੇ ਨਜ਼ਦੀਕ ਜਾਂਦੇ ਆ। ਮਹਾਰਾਜ ਭਾਈ ਸਾਹਿਬ ਨੂੰ ਕਹਿਣ ਲੱਗੇ, ਤੁਹਾਨੂੰ ਗਾਉਣ ਦੀ ਸੋਝੀ ਆ, ਤੁਸੀਂ ਜੇ ਗਾਉਣਾ ਹੀ ਆ ਰੱਬ ਦੀ ਸਿਫਤ ਸਲਾਹ ਗਾਇਆ ਕਰੋ, ਪਰਮਾਤਮਾ ਦੇ ਗੁਣ ਗਾਇਆ ਕਰੋ, ਉਹਨਾਂ ਦਾ ਨਾਮ ਜਪੋ ਜਿਹੜਾ ਸਭ ਦਾ ਭਲਾ ਕਰਦਾ ਹੈ, ਜਿਹਦੇ ਗੁਣਾਂ ਦਾ ਕੋਈ ਅੰਤ ਨਹੀਂ। ਤਾਂ ਪਰਮਾਤਮਾ ਦੀ ਸਿਫਤ ਸਲਾਹ ਨੂੰ ਆਪਣੇ ਸ਼ਬਦਾਂ ਵਿੱਚ ਰਲਾ ਕੇ ਗਾਇਆ ਕਰੋ ਤੇ ਤੁਹਾਡਾ ਭਲਾ ਹੋਵੇਗਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਅਸੀਂ ਤਾਂ ਆਪਦੇ ਢਿੱਡ ਦੀ ਖਾਤਰ ਗਾਉਂਦੇ ਹਾਂ। ਤੇ ਸਤਿਗੁਰੂ ਮਹਾਰਾਜ ਨੇ ਆਖਿਆ ਸੀ, ਜਿਹਨੇ ਢਿੱਡ ਦਿੱਤਾ ਹੈ ਉਹ ਰੋਟੀ ਵੀ ਦਿੰਦਾ ਹੈ। ਅੱਜ ਤੋਂ ਬਾਅਦ ਤੁਸੀਂ ਰੱਬ ਲਈ ਗਾਉਣਾ ਸ਼ੁਰੂ ਕਰ ਦਿਓ, ਕਦੇ ਮੰਗਣ ਦੀ ਲੋੜ ਨਹੀਂ ਪਵੇਗੀ, ਕਿਸੇ ਚੀਜ਼ ਦੀ ਤੋਟ ਨਹੀਂ ਆਵੇਗੀ। ਫਿਰ ਸੱਚੇ ਪਾਤਸ਼ਾਹ ਜੀ ਦੇ ਨਾਲ ਇੰਨੇ ਪ੍ਰਭਾਵਿਤ ਹੋਏ ਭਾਈ ਮਰਦਾਨਾ ਜੀ ਘੰਟਿਆਂ ਘੰਟਿਆਂ ਬੈਠ ਕੇ ਉਹਨਾਂ ਰਬਾਬ ਵਜਾਈ ਆ। ਗੁਰਮੁਖ ਪਿਆਰਿਓ, ਭਾਈ ਮਰਦਾਨਾ ਜੀ ਉਹਨਾਂ ਦੇ ਜਿਹੜੇ ਮਾਤਾ ਜੀ ਆਪਣੇ ਪੁੱਤਰ ਨੂੰ ਮਰਜਾਨਾ ਕਹਿ ਕੇ ਬੁਲਾਉਂਦੇ ਸੀ, ਕਿਉਂਕਿ ਪਹਿਲਾਂ ਘਰ ਵਿੱਚ ਜਿੰਨੇ ਪੁੱਤਰ ਪੈਦਾ ਹੋਏ ਸਭ ਹੀ ਮਰ ਗਏ ਸੀ। ਬੱਚੇ ਹੁਣ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਮਾਤਾ ਜੀ ਨੂੰ ਆਖਿਆ, ਮਰਜਾਨਾ ਨਹੀਂ ਆ, ਇਹ ਤਾਂ ਮਰਦਾਨਾ, ਨਾ ਇਹ ਮਰੇਗਾ। ਉਹਨਾਂ ਆਖਿਆ, ਤੁਸੀਂ ਮਰਦਾਨੇ ਨੂੰ ਮਰਜਾਨਾ ਨਾ ਕਿਹਾ ਕਰੋ, ਕਿਉਂਕਿ ਕਦੇ ਨਹੀਂ ਮਰੇਗਾ, ਮਰਦਾਨਾ ਕਹਿ ਕੇ ਬੁਲਾਇਆ ਕਰੋ। ਕੁਝ ਸਮੇਂ ਬਾਅਦ ਮਹਾਰਾਜ ਆਪਣੀ ਭੈਣ ਜੀ ਦੇ ਘਰੇ ਬੇਬੇ ਨਾਨਕੀ ਜੀ ਪਾਸ ਸੁਲਤਾਨਪੁਰ ਲੋਧੀ ਚਲੇ ਜਾਂਦੇ ਆ। ਉੱਥੇ ਜਾ ਕੇ ਪਾਤਸ਼ਾਹ ਜੀ ਨੇ ਮੋਦੀ ਖਾਨਾ ਸੰਭਾਲਿਆ, ਗਰੀਬਾਂ ਦਾ ਭਲਾ ਕੀਤਾ। ਇੱਥੇ ਫਿਰ ਭਾਈ ਮਰਦਾਨਾ ਜੀ ਵਾਪਸ ਸਤਿਗੁਰ ਮਹਾਰਾਜ ਕੋਲ ਆਉਂਦੇ ਆ। ਇੱਥੋਂ ਫਿਰ ਅੱਗੇ ਸਾਰਾ ਸੰਸਾਰ ਦੁਖੀ ਹੈ, ਸਾਰਾ ਸੰਸਾਰ ਭਾਈ ਮਰਦਾਨਾ ਜੀ ਆਪਣਾ ਪਰਿਵਾਰ ਹੈ, ਆਪਾਂ ਇਹਨਾਂ ਦੇ ਦੁੱਖ ਦੂਰ ਕਰਨ ਲਈ ਦੂਰ ਦੂਰ ਜਾਣਾ ਹੈ। ਇਹ ਬਚਨ ਸੁਣ ਕੇ ਮਹਾਰਾਜ ਜੀ ਤੋਂ ਫਰਿੰਦੇ ਤੋਂ ਰਬਾਬ ਮਹਾਰਾਜ ਜੀ ਮੰਗਵਾਉਂਦੇ ਆ। ਬੇਬੇ ਜੀ, ਬੇਬੇ ਨਾਨਕੀ ਜੀ ਉਹ ਰਬਾਬ ਲਈ ਪੈਸੇ ਦਿੰਦੇ ਆ ਤੇ ਭਾਈ ਮਰਦਾਨਾ ਜੀ ਰਬਾਬ ਲੈ ਕੇ ਆਉਂਦੇ ਆ। ਤੇ ਸਤਿਗੁਰ ਮਹਾਰਾਜ ਦੇ ਸ਼ਬਦਾਂ ਦੀ ਕਰਾਮਾਤ, ਭਾਈ ਮਰਦਾਨਾ ਜੀ ਦਾ ਜਾਦੂ ਰਬਾਬ ਦਾ, ਇਹਨਾਂ ਅੱਜ ਸਾਰੀ ਦੁਨੀਆ ਯਾਦ ਕਰਦੀ ਹੈ। ਤੇ ਸਤਿਗੁਰ ਮਹਾਰਾਜ ਨੇ ਕਲਾ ਵਰਤਾਈ, ਜਿੱਥੇ ਜਿੱਥੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ, ਬਹੁਤ ਲੋਕਾਂ ਦਾ ਉੱਥੇ ਭਾਈ ਉਧਾਰ ਹੋ ਗਿਆ।
ਗੁਰੂ ਸਾਹਿਬ ਜੀ ਕਿਰਪਾ ਕਰਨ। ਧੰਨ ਹਨ, ਧੰਨ ਭਾਈ ਮਰਦਾਨਾ ਜੀ, ਜਿਨ੍ਹਾਂ ਨੇ ਏਡੀ ਵੱਡੀ ਸੇਵਾ ਕੀਤੀ, ਸਤਿਗੁਰੂ ਜੀ ਨਾਲ ਰਹਿ ਕੇ ਨਿਭਾਈ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਮਹਾਰਾਜ ਦੀ ਕੁੜਮਾਈ ਸੀ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੀ, ਉਹਨਾਂ ਨੇ ਆਪ ਦਾ ਕੀਮਤੀ ਜਿਹੜਾ ਕੁੜਮਾਈ ਵਾਲਾ ਬਸਤਰ ਹੁੰਦਾ ਹੈ, ਉਹ ਚੋਲਾ ਸੀ, ਉਹ ਉਤਾਰ ਕੇ ਭਾਈ ਮਰਦਾਨਾ ਜੀ ਨੂੰ ਦਿੱਤਾ ਸੀ। ਏਡੀ ਕਿਰਪਾ ਕੀਤੀ ਸੀ ਤੇ ਬਚਨ ਕੀਤੇ ਸੀ, ਤੁਹਾਨੂੰ ਅਸੀਂ ਆਪਣਾ ਚੋਲਾ ਦੇ ਰਹੇ ਹਾਂ, ਅੱਜ ਤੋਂ ਬਾਅਦ ਤੁਸੀਂ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਅੱਗੇ ਹੱਥ ਨਹੀਂ ਅੱਡਣਾ, ਕਿਸੇ ਤੋਂ ਨਹੀਂ ਮੰਗਣਾ। ਫਿਰ ਭਾਈ ਮਰਦਾਨਾ ਜੀ ਮਹਾਰਾਜ ਦੇ ਕੋਲ ਲੰਮਾ ਸਮਾਂ ਰਹੇ ਆ ਤੇ ਗੁਰੂ ਸਾਹਿਬ ਜੀ ਨਾਲ ਸੁਲਤਾਨਪੁਰ ਵੀ ਰਹੇ ਆ ਤੇ ਬੇਬੇ ਨਾਨਕੀ ਜੀ ਦਾ ਕਹਿਣ ਤੇ ਇਹ ਲੰਮਾ ਸਫ਼ਰ ਉਹਨਾਂ ਸ਼ੁਰੂ ਕੀਤਾ ਹੈ। ਇਹ ਗਾਥਾ ਬਹੁਤ ਸੁੰਦਰ ਹੈ ਜੀ। ਰਹਿੰਦੀ ਦੁਨੀਆ ਤੱਕ ਮਰਦਾਨਾ ਇਹ ਵਾਲੇ ਬਚਨ ਸੱਚੇ ਹੋਏ ਆ ਤੇ ਭਾਈ ਮਰਦਾਨਾ ਜੀ ਧੰਨ ਹਨ। ਦੁਨੀਆ ਰਹੇ ਚਾਹੇ ਨਾ ਰਹੇ, ਨਾਮ ਰਹਿਓ ਸਾਧੂ ਰਹਿਓ, ਗੁਰੂ ਗੋਬਿੰਦ ਐਸੇ ਮਹਾਂਪੁਰਖ ਦਾ ਨਾਮ ਸਦਾ ਹੀ ਰਹਿੰਦਾ ਹੈ। ਸਤਿਗੁਰੂ ਜੀ ਕਿਰਪਾ ਕਰਕੇ ਬਖਸ਼ ਲੈਣ ਜੀ। ਭਾਈ ਮਰਦਾਨਾ ਜੀ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।